ਓਹੋ ਤਲ ਗੁਰ ਸੇਵਿਆ ਸਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰ ਕਾ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਲੋਰ ਅਰ ਸੋਹ ਗੁਰ ਸੋਹ ਛਟੀ ਆ ਤੂ ਦੁੱਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਈਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਦਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸ ਹੋ ਸੱਜਣ ਸੱਚਾ ਪਤਿਸਾ ਹੋ ਸਿਰ ਸਾਹ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਤਿੱਜਾ ਪੜਨਾ ਗੋੜਨਾ ਸੰਸਾਰ ਕੀ ਕਾਰ ਹੈ ਅੰਦਰੇ ਤ੍ਰਿਸ਼ਨਾ ਵਿਕਾਰ ਅੜ ਥੱਕੇ ਦੂਜਾ ਭਾਇ ਖੁਵਾਰ ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਸਨਾ ਵਿਕਾਰ ਹਉਮੈ ਵਿੱਚ ਸਭ ਪੜ ਥੱਕੇ ਦੂਰ ਜਾ ਭਾਏ ਖੂਆ ਵੜਿਆ ਸੋ ਪੰਡਿਤ ਬੀਨਾ ਗੋਰ ਸਬਦ ਕਰੇ ਵਿਚਾਰ ਅੰਦਰ ਖੋਜ ਤਤ ਲਹਾ ਪਾਏ ਮੁਖ ਦਵਾਰ ਗੁਣ ਅਨਿਦਾਨ ਹਾਰੇ ਪਾਇਆ ਸਹਜ ਕਰੀ ਵਿਚਾਰ ਧਨ ਵਾਪਾਰੀ ਨਾਨਕਾ ਜਿਸ ਗੁਰਮੁਖੇ ਨਾਮ ਆਧਾਰ ਮਹੱਲਾ 3 ਵੇਣ ਮਨ ਮਾਰੇ ਕੋਈ ਨ ਸਿੱਝਾਈ ਵੇਖੋ ਕੋ ਲੇਵ ਲਈ ਪੇਖਤਾਰੀ ਤੀਰਥੀ ਭਾਵ ਥੱਕੇ ਨਾ ਇਹੋ ਮਨ ਮਾਰੇ ਆ ਆਈ ਗੁਰਮੁਖ ਏਹ ਮਨ ਜੀਵ ਤੁਮਰਾ ਸੱਚ ਰਹਾ ਲੇਵ ਲਾਇ ਨਾਨਕ ਇਸ ਮਨ ਕੀ ਮਾਲ ਇਉ ਉਤਪਦਾ ਹਉਮੈ ਸਬਦ ਜਲਾਏ ਪੋ ਹਾਰੇ ਹਰ ਸੰਤ ਮਿਲੋ ਮੇਰੇ ਭਾਈ ਹਾਰੇ ਨਾਮ ਦਿਰਦਾਵਹ ਇਕ ਕਿਨਕਾ ਹਾਰੇ ਹਾਰੇ 시ਗਾਰ ਬਣਾਵਹ ਹਾਰੇ ਜਾਨ ਹਾਰੇ ਕੱਪੜ ਪਹਿਰੋ ਖਿਮਕਾ ਐਸਾ ਸੀਗਾਰ ਮੇਰੇ ਪ੍ਰਭ ਭਾਵਾਂ ਹਾਰੇ ਲੱਗਾ ਪਿਆਰਾ ਪ੍ਰੇਮ ਕਾ ਹਾਰੇ ਨਾਮ ਬੋਲ ਦਿਨ ਰਾਤੀ ਸਭ ਕਿਲ ਬਖ ਕਾਤਾ ਇੱਕ ਪਲ ਕਾ ਹਾਰੇ ਹਰ ਦਇਆਲ ਹੋ ਵਾ ਜਿਸ ਉਪਰ ਸੋ ਗੁਰਮੁਖੇ ਹਾਰੇ ਜਾਪ ਜਿਨ ਕਾ ਹਾਰੇ ਹਰ ਨਾਮ ਬੁਲਹਾ ਦਿਨ ਰਾਤੀ ਸਭ ਕਿਲਬ ਖਾਟਾ ਇੱਕ ਪਲ ਕਾ ਖਰ ਜਾਪ ਜਿਨ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨੋਕ ਮਹੱਲਾ ਤੀਜਾ ਪੜਨਾ ਗੋੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋਮੈ ਵਿੱਚ ਸਭ ਪੜ ਥਕੇ ਦੂਜਾ ਭਾਇ ਖੁਵਾਰ ਰਾਗ ਸੋਰਠ ਕੀ ਵਾਰ ਔੜੀ 1ਵੀਂ ਸਲੋਕਾ ਨਾਲ